ਹੈਲੋ ਦੋਸਤੋ, good morning all of you. ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਹੋਵੋਗੇ। ਤੇ ਮੈਂ ਅੱਜ ਸਵੇਰੇ ਉੱਠਿਆ ਤੇ ਉੱਠ ਕੇ ਮੈਂ ਨਹਾਤਾ, ਰੋਟੀ ਪਕਾਈ, ਸਭ ਕੁਝ, ਚਾਹ ਬਣਾਈ। ਚਾਹ ਬਣਾ ਕੇ ਤੇ ਮੈਂ ਹੁਣ ਜਾ ਰਿਹਾ ਸੀ ਕੰਮ ਤੇ। ਤੇ ਮੈਂ ਸੋਚਿਆ ਕਿਉਂ ਨਾ ਇੱਕ ਛੋਟਾ ਜਿਹਾ ਵਲੌਗ ਬਣਾਇਆ ਜਾਵੇ। ਤੇ ਮੈਂ ਹੁਣ ਜਾ ਰਿਹਾ ਸੀ, ਰਸਤੇ ਦੇ ਵਿੱਚ ਮੈਂ ਆਪਣੀ ਪੰਜਵੇਂ ਫਲੋਰ ਤੋਂ ਥੱਲੇ ਉਤਰ ਰਿਹਾ ਗਾ ਆਪਣੇ ਘਰ ਤੋਂ। ਤੇ ਮੈਂ ਸੋਚਿਆ ਚਲ ਮੈਂ ਆਪਣੇ ਦੋਸਤਾਂ ਦੇ ਨਾਲ ਆਪਣੇ ਜਿਹੜੇ ਕੰਮ ਦਾ ਸਫ਼ਰ ਹੈ, ਰਸਤੇ ਦਾ ਸਫ਼ਰ ਹੈ, ਉਹ ਸ਼ੇਅਰ ਕਰਦੇ ਹਾਂ, ਤਾਂ ਕਿ ਤੁਸੀਂ ਸਭ ਜਣ, ਮੈਨੂੰ ਪਤਾ ਹੈ ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਤੇ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਕਰਦੇ ਰਹੋਗੇ ਦੋਸਤੋ। ਅੱਛਾ, ਹੁਣ ਮੈਂ ਜਦੋਂ ਜਾ ਰਿਹਾ ਸੀ ਆਪਣੇ ਸਾਈਕਲ ਦੇ ਕੋਲੇ ਤੇ ਮੈਂ ਇੱਥੋਂ ਨਿਕਲ ਰਿਹਾ ਆਪਣੇ ਕੰਮ ਦੇ ਵੱਲ ਨੂੰ। ਔਰ ਮੈਂ ਤੁਹਾਨੂੰ ਅੱਜ ਦੇ ਰਸਤੇ ਦੇ ਵਿੱਚ ਜੋ ਵੀ ਟ੍ਰੈਫਿਕ ਵਾਧ ਹੈ, ਜੋ ਵੀ ਇੱਥੇ ਸਭ ਕੁਝ ਮੈਂ ਤੁਹਾਨੂੰ ਵਿਖਾਵਾਂਗਾ। ਔਰ ਪਹਿਲਾਂ ਮੈਂ MRT 'ਤੇ ਜਾਂਦਾ ਹੁੰਦਾ ਸੀ ਟ੍ਰੇਨ 'ਤੇ, ਤੇ ਮੈਂ ਸੋਚਿਆ ਕਿਉਂ ਨਾ ਹੁਣ ਮੈਂ ਸਾਈਕਲ 'ਤੇ ਜਾਇਆ ਕਰਾਂ, ਕਿਉਂਕਿ ਮੈਂ MRT 'ਤੇ ਜਾਣ ਦੇ ਕਾਰਨ, ਮੈਟਰੋ 'ਤੇ ਜਾਣ ਦੇ ਕਾਰਨ ਮੈਂ ਮੋਟਾ ਹੋ ਚੱਲਿਆ ਸੀ ਜ਼ਿਆਦਾ ਹੀ, ਤੇ ਇਸ ਕਰਕੇ ਸਾਈਕਲ 'ਤੇ ਜਾਣ ਦੇ ਕਾਰਨ ਜ਼ਿਆਦਾ ਫਿਟਨੈਸ ਰਹਿੰਦੀ ਹੈ ਬੰਦੇ ਦੀ, ਸਾਈਕਲ ਚਲਾਉਣ ਦੇ ਨਾਲ ਐਕਸਰਸਾਈਜ਼ ਹੁੰਦੀ ਰਹਿੰਦੀ ਹੈ ਦੋਸਤੋ। ਤੇ ਮੈਂ ਪਹੁੰਚ ਚੁੱਕਿਆ ਆਪਣੇ ਸਾਈਕਲ ਦੇ ਕੋਲੇ ਤੇ ਇਹ ਮੇਰਾ ਸਾਈਕਲ ਹੈ। ਤੇ ਮੈਂ ਹੁਣ ਸਾਈਕਲ 'ਤੇ ਸਵਾਰ ਹੋ ਗਿਆ ਤੇ ਇੱਧਰ ਨਾਲ ਪਾਰਕ ਏ ਸਾਡੇ ਘਰਾਂ ਦੇ ਥੱਲੇ, ਤੇ ਬਹੁਤ ਹੀ ਸੋਹਣਾ ਪਾਰਕ ਏ। ਤੇ ਮੈਂ ਇੱਥੋਂ ਨਿਕਲ ਚੱਲਿਆ ਆਪਣੇ ਪਾਰਕ ਦੇ ਕੋਲੋਂ। ਹੋਰ ਮੈਨੂੰ ਸਾਈਕਲ 'ਤੇ ਜਾਣਾ ਬਹੁਤ ਜ਼ਿਆਦਾ ਪਸੰਦ ਹੈ, ਐਕਸਰਸਾਈਜ਼ ਕਰਨਾ। ਤੇ ਮੈਂ ਸੋਚਦਾ ਕਿਉਂ ਨਾ ਹਮੇਸ਼ਾ ਸਾਈਕਲ ਦੀ ਸੈਰ ਚੰਗੀ ਲੱਗਦੀ ਹੈ ਯਾਰ, ਠੀਕ ਹੈ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਜਿੰਨੇ ਵੀ ਦੋਸਤ ਆ, ਸਾਈਕਲ 'ਤੇ ਸਵਾਰ ਹੋ ਕੇ ਜਾਇਆ ਕਰੋ ਤਾਂ ਕਿ ਫਿੱਟ ਰਵੋ। ਤੇ ਹੁਣ ਮੈਂ ਜਦੋਂ ਇੱਧਰ ਜਾ ਰਿਹਾ ਸੀ ਤੇ ਮੈਂ ਇੱਥੋਂ ਥੋੜ੍ਹੀ ਜਿਹਾ ਜਿਵੇਂ ਵਿੱਚ ਵੀਡੀਓ ਤੇਜ਼ ਕਰ ਦਿੰਦਾ ਤਾਂ ਕਿ ਤੁਸੀਂ ਜਲਦੀ ਜਲਦੀ ਵੀਡੀਓ ਨੂੰ ਦੇਖ ਲਵੋ, ਕਿਉਂਕਿ ਮੇਰੇ ਕੋਲ ਵੀ ਟਾਈਮ ਜਿਹੜਾ ਆ ਉਹ ਪੂਰਾ ਪੂਰਾ ਹੁੰਦਾ ਆ। ਇਸ ਕਰਕੇ ਮੈਂ ਤੁਹਾਨੂੰ ਚਾਹੁੰਦਾ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਨਾਲ ਟਾਈਮ ਸਪੈਂਡ ਕਰ ਸਕਾਂ ਦੋਸਤੋ। ਤੇ ਮੈਂ ਰਸਤੇ ਦੇ ਵਿੱਚ ਜਾ ਰਿਹਾ ਤੇ ਜਾਂਦਾ ਜਾਂਦਾ ਮੈਂ ਇੱਧਰ ਨਾਲ ਸਕੂਲ ਏ ਤੇ ਇਹ ਮੈਂ ਪਹੁੰਚ ਚੁੱਕਿਆ ਆ ਮੇਨ ਰੋਡ ਦੇ ਉੱਤੇ। ਤੇ ਮੇਨ ਰੋਡ ਦੇ ਉੱਤੇ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਟ੍ਰੈਫਿਕ ਏ। ਇਹ ਇੱਥੋਂ ਲੈ ਕੇ ਮੇਰੀ ਸ਼ੌਪ ਤੱਕ ਬਹੁਤ ਹੀ ਜ਼ਿਆਦਾ ਟ੍ਰੈਫਿਕ ਹੁੰਦਾ। ਤੁਸੀਂ ਦੇਖ ਰਹੇ ਹੋ ਇੱਧਰ ਮੈਂ ਇੱਕ ਸਾਈਡ 'ਤੇ ਜਾ ਰਿਹਾ ਔਰ ਹਾਲਾਂਕਿ ਰਸਤੇ ਦੇ ਵਿੱਚ ਇਹਦੇ ਵਿਚਾਲੇ ਇੱਕ ਰਸਤਾ ਹੁੰਦਾ, ਇੱਕ ਸਾਈਡ 'ਤੇ, ਮਤਲਬ ਇੱਕ ਰਸਤੇ ਦੇ ਵਿੱਚ ਦੋ ਕਾਰਾਂ ਚੱਲਦੀਆਂ ਨੇ ਔਰ ਦੋਨੇ ਕਾਰਾਂ ਦੇ ਵਿਚਾਲੇ ਥੋੜ੍ਹਾ ਜਿਹਾ ਸਪੇਸ ਦਿੱਤੀ ਜਾਂਦੀ ਹੈ ਤਾਂ ਕਿ ਕੋਈ ਮੋਟਰ, ਕੋਈ ਸਾਈਕਲ ਵਗੈਰਾ ਲੰਘ ਸਕੇ। ਪਰ ਇਹ ਰਸਤਾ ਜਿਹੜਾ ਆ, ਇਹ ਰਸਤਾ ਸਾਈਕਲ ਵਾਸਤੇ ਹੀ ਬਣਾਇਆ ਗਿਆ ਤੇ ਮੈਂ ਸੋਚਿਆ ਕਿਉਂ ਨਾ ਮੈਂ ਇੱਕ ਸਾਈਡ 'ਤੇ ਹੀ ਤੁਰਿਆ ਜਾਵਾਂ। ਲੇਕਿਨ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਟ੍ਰੈਫਿਕ ਹੈ। ਟ੍ਰੈਫਿਕ ਹੋਣ ਦੇ ਕਾਰਨ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਇੱਥੇ ਹਰ ਇੱਕ ਘਰ ਦੇ ਵਿੱਚ ਤਿੰਨ ਤਿੰਨ ਕਾਰਾਂ ਨੇ, ਇਸ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ। ਤੇ ਮੇਰਾ ਜਿਹੜਾ ਸਫ਼ਰ ਹੈ ਉਹ ਥੋੜ੍ਹਾ ਜਿਹਾ ਹੀ ਆ, 5 ਤੋਂ 4 ਮਿੰਟ ਦਾ, ਕਹਿਣ ਦਾ ਮਤਲਬ 10 ਮਿੰਟ ਦਾ ਰਸਤਾ ਆ ਮੇਰਾ ਮੇਰੇ ਘਰ ਤੋਂ। ਇਸ ਕਰਕੇ ਜਿਹੜਾ ਵਲੌਗ ਹੈ ਉਹ ਛੋਟਾ ਬਣ ਰਿਹਾ। ਸੋ ਤੁਸੀਂ ਸਭ ਜਣ ਮੇਰੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਦੋਸਤੋ, ਤਾਂ ਕਿ ਮੇਰਾ ਵਲੌਗ ਤੁਸੀਂ ਦੇਖ ਸਕੋ। ਠੀਕ ਹੈ, ਤੇ ਹੁਣ ਮੈਂ ਪਹੁੰਚ ਚੁੱਕਿਆ ਬੱਤੀਆਂ ਦੇ ਕੋਲੇ ਤੇ ਬੱਤੀਆਂ ਮੈਂ ਕਰ ਚੁੱਕਿਆ ਕ੍ਰੋਸ। ਠੀਕ ਹੈ, ਇਹ ਇੱਥੇ ਆ ਗਈ, ਰੈੱਡ ਬੱਤੀ ਆ ਗਈ ਹੈ ਤੇ ਇਸ ਕਰਕੇ ਮੈਨੂੰ ਇੱਥੇ ਖਲੋਣਾ ਪੈ ਗਿਆ। ਤੇ ਹੁਣ ਮੈਂ ਬੱਤੀਆਂ ਕ੍ਰੋਸ ਕਰਨ ਲੱਗਿਆ। ਕ੍ਰੋਸ ਕਰਕੇ ਮੈਂ ਜਾ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਟ੍ਰੈਫਿਕ ਆ। ਵਾਹ ਬਈ ਵਾਹ। ਇਹ ਇੱਧਰ ਰੈੱਡ ਬੱਤੀ ਬੰਦ ਹੋ ਚੁੱਕੀ ਹੈ ਤੇ ਹਰੀ ਬੱਤੀ ਖੁੱਲ੍ਹ ਚੁੱਕੀ ਹੈ। ਹੁਣ ਦੂਸਰੀ ਸਾਈਡ ਤੇ ਹੁਣ ਇੱਧਰੋਂ ਖੁੱਲ੍ਹਣਗੀਆਂ ਤੇ ਅਸੀਂ ਲੰਘਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੇਖੋ ਵੱਡੀਆਂ ਵੱਡੀਆਂ ਇਮਾਰਤਾਂ ਨੇ ਤੇ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ ਜਦੋਂ ਅਸੀਂ ਇੱਥੇ ਜਾਂਦੇ ਹਾਂ। ਤੇ ਤੁਸੀਂ ਵੀ ਟੂਰਿਸਟ ਵਾਸਤੇ ਤੁਸੀਂ ਆ ਸਕਦੇ ਹੋ। ਮਲੇਸ਼ੀਆ ਬਹੁਤ ਸੋਹਣੀ ਕੰਟਰੀ ਹੈ, ਘੁੰਮਣ ਵਾਸਤੇ ਤੁਸੀਂ ਆ। ਮੈਂ ਹੁਣ ਰਸਤੇ ਦੇ ਵਿੱਚ ਖੜ੍ਹਾ ਸੀ ਤੇ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਚੀਜ਼ਾਂ ਦਿਖਾ ਰਿਹਾ ਤੇ ਮੈਂ ਪਹੁੰਚ ਚੁੱਕਿਆ ਰਸਤਾ ਕ੍ਰੋਸ ਕਰਕੇ, ਰੈੱਡ ਕ੍ਰੋਸ ਕਰਕੇ ਆਪਣੀ ਮਾਰਕੀਟ ਦੇ ਵਿੱਚ। ਤੇ ਇੱਥੇ ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦੀ ਸ਼ੈ ਮਿਲ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੀ ਤੁਸੀਂ ਖਰੀਦਣੀ ਹੈ। ਤੇ ਮੈਂ ਆਪਣੀ ਸ਼ਾਪ ਦੇ ਨੇੜੇ ਹੀ ਹਾਂ ਬਸ ਥੋੜ੍ਹੀ ਦੇਰ। ਇਹ ਸਾਹਮਣੇ ਕੀ ਦਿਖ ਰਹੀ ਹੈ? ਕੋਈ ਵੱਡੀ ਸਾਰੀ ਬਿਲਡਿੰਗ ਹੈ, ਇਹਨੂੰ ਸਨਵੇ ਮਾਲ, ਨੈਕਸਸ ਮਾਲ ਵੀ ਕਹਿੰਦੇ ਆ, ਸਨਵੇ ਮਾਲ ਵੀ ਕਹਿੰਦੇ ਆ। ਇੱਥੋਂ ਹਰ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਆਪਣੇ ਵਰਤਣ ਵਾਲੀਆਂ। ਦੋਸਤੋ, ਤੁਸੀਂ ਵਿਜ਼ਿਟ ਕਰ ਸਕਦੇ ਹੋ ਹਰ ਜਗ੍ਹਾ। ਮਲੇਸ਼ੀਆ ਬਹੁਤ ਹੀ ਸੋਹਣੀ ਕੰਟਰੀ ਹੈ। ਤੇ ਬਾਕੀ ਤੁਹਾਨੂੰ ਮੈਂ ਆਸ ਕਰਦਾ ਕਿ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਸਭ ਜਣੇ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ। Thank you, thank you so much ਦੋਸਤੋ। ਤੇ ਸਭ ਜਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਪੋਰਟ ਕਰੋ ਯਾਰ ਵੱਧ ਤੋਂ ਵੱਧ। Thank you so much, best of luck. ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
Thanks for watching.